Azz News24 ਤੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਜਸਵਿੰਦਰ ਬੋਪਾਰਾਏ। ਇਸ ਵੇਲੇ ਅਸੀਂ ਮੌਜੂਦ ਹਾਂ ਵਿਧਾਨ ਸਭਾ ਹਲਕਾ ਜਲਾਲਾਬਾਦ ਦੇ pindpaakan ਵਿਖੇ, ਜਿਹੜਾ ਅਰਨੀਵਾਲਾ ਮੰਡੀ ਤੋਂ ਕੁਝ ਕੀ ਦੂਰੀ ਤੇ ਸਥਿਤ ਹੈ, ਤੇ ਜਿਸ ਪਰਿਵਾਰ ਦੇ ਵਿੱਚ ਮੌਜੂਦ ਹਾਂ ਜ਼ਿਮੀਂਦਾਰ ਪਰਿਵਾਰ ਹੈ। ਤੇ ਪਰਿਵਾਰ ਦੇ ਹਾਲਾਤਾਂ ਦੀ ਜੇਕਰ ਗੱਲ ਕਰੀਏ ਤਾਂ ਇੰਨੇ ਕੁ ਜ਼ਿਆਦਾ ਮਾੜੇ ਨੇ ਹਾਲਾਤ ਨੇ ਪਰਿਵਾਰ ਦੇ ਕਿ ਸੁਣ ਕੇ ਜਿਹੜਾ ਤੁਹਾਨੂੰ ਵੀ ਇੱਕ ਵਾਰ ਦੁੱਖ ਜ਼ਰੂਰ ਲੱਗੇਗਾ। ਤਸਵੀਰਾਂ ਦਿਖਾਈਆਂ ਨੇ ਤੁਹਾਨੂੰ ਘਰ ਦੀਆਂ, ਪੂਰੇ ਤਰੀਕੇ ਦੇ ਨਾਲ ਘਰ ਵੀ ਅਜੇ ਨਹੀਂ ਬਣਿਆਗਾ। ਬਹੁਤ ਹੀ ਜ਼ਿਆਦਾ ਗਰੀਬੀ ਦੀ ਰੇਖਾ ਦੇ ਵਿੱਚ ਇਹ ਪਰਿਵਾਰ ਜਿਹੜਾ ਇਸ ਵਕਤ ਰਹਿ ਰਿਹਾ। ਗੱਲ ਕਰੀਏ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਜਿਹੜਾ ਵਹੀਕਲ ਹੈ ਮੇਰੇ ਪਿੱਛੇ ਖੜਾ, ਇਹਦੇ ਨਾਲ ਹੀ ਬਾਈ ਕਮਾਈ ਕਰਕੇ ਜਿਹੜਾ ਪਰਿਵਾਰ ਦਾ ਪੇਟ ਪਾਲਦਾ ਸੀ। ਜੇਕਰ ਗੱਲ ਕਰੀਏ ਪਰਿਵਾਰ ਦੇ ਵਿੱਚ ਤਾਂ ਦੋ ਬੱਚੇ ਨੇ ਤੇ ਇੱਕ ਇਹਨਾਂ ਦੀ ਬਜ਼ੁਰਗ ਮਾਤਾ, ਉਹ ਵੀ ਜਿਹੜੀ ਬਿਮਾਰੀ ਦਾ ਜਿਹੜਾ ਸਾਹਮਣਾ ਕਰ ਰਹੀ ਹੈ ਇਸ ਵਕਤ, ਉਹ ਵੀ ਦੱਸਿਆ ਜਾ ਰਿਹਾ ਕਿ ਕਾਫੀ ਜਿਹੜੀ ਬਿਮਾਰ ਚੱਲ ਰਹੀ ਆ। ਇਹਨਾਂ ਦੀ ਪਤਨੀ ਦੀ ਗੱਲ ਕਰੀਏ ਤਾਂ ਉਹਨਾਂ ਦੀ ਵੀ ਕੁਝ ਸਮਾਂ ਪਹਿਲਾਂ ਡੈਥ ਹੋ ਗਈ ਆ। ਉਸ ਤੋਂ ਪਹਿਲਾਂ ਇਹਨਾਂ ਦੇ ਫਾਦਰ ਸਾਹਿਬ ਦੀ ਜਿਹੜੀ ਡੈਥ ਹੋ ਗਈ ਸੀ, ਤਾਂ ਜਿਸ ਤੋਂ ਬਾਅਦ ਦੇ ਵਿੱਚ ਬਹੁਤ ਹੀ ਤੰਗ ਪਰੇਸ਼ਾਨ ਹਾਲਾਤਾਂ ਦੇ ਵਿੱਚ ਇਹ ਪਰਿਵਾਰ ਰਹਿ ਰਿਹਾ। ਗੱਲ ਕਰਦੇ ਹਾਂ ਤਾਂ ਬਾਈ ਨੇ ਦੱਸਿਆ ਕਿ ਆਰਟੀਓ ਦਫ਼ਤਰ ਵਿਖੇ 25,000 ਰੁਪਏ ਦਾ ਚਲਾਨ ਭਰ ਕੇ ਜਦ ਵਾਪਸ ਘਰ ਨੂੰ ਆ ਰਿਹਾ ਸੀ ਤਾਂ ਰਸਤੇ ਦੇ ਵਿੱਚ ਕੋਈ ਤਾਰ ਸਪਾਰਕ ਹੋਣ ਦੇ ਨਾਲ ਸਾਰਾ ਜਿਹੜਾ ਛੋਟਾ ਹਾਥੀ ਵਹੀਕਲ ਹੈ ਸੜ ਕੇ ਸਵਾਹ ਹੋ ਗਿਆ। ਤੇ ਹੁਣ ਜੇਕਰ ਗੱਲ ਕਰੀਏ ਹੋਰ ਕੋਈ ਰੁਜ਼ਗਾਰ ਦਾ ਸਾਧਨ ਨਹੀਂ ਹੈਗਾ। ਬਾਈ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਉਸ ਤੋਂ ਪਹਿਲਾਂ ਮੇਰੀ ਸੱਜਣਾ ਨੂੰ ਇਹ ਅਪੀਲ ਹੈ ਕਿ ਪਹਿਲਾਂ ਗੱਲ ਤਾਂ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ ਅਤੇ ਇਹਨਾਂ ਦਾ ਅਸੀਂ ਅਕਾਊਂਟ ਨੰਬਰ ਵੀ ਵੀਡੀਓ ਦੇ ਉੱਪਰ ਤੁਹਾਡੇ ਨਾਲ ਸਾਂਝਾ ਕਰਾਂਗੇ, ਜਿਸ ਦੇ ਉੱਪਰ ਇਹਨਾਂ ਦੀ ਵੱਧ ਤੋਂ ਵੱਧ ਜਿੰਨੇ ਜੋਗੇ ਵੀ ਕੋਈ ਹੈਗਾ ਤਾਂ ਵੱਧ ਤੋਂ ਵੱਧ ਜਿਹੜਾ ਇਹਨਾਂ ਦੀ ਮਦਦ ਕਰੇ। ਕਈ ਸੰਸਥਾਵਾਂ ਵਾਲਿਆਂ ਨੂੰ ਵੀ ਅਗਰ ਇਹ ਵੀਡੀਓ ਦਿਖਦੀ ਹੈ ਤਾਂ ਉਹ ਵੀ ਇਸ ਪਰਿਵਾਰ ਦੀ ਮਦਦ ਦੇ ਲਈ ਆ ਸਕਦੇ ਹਨ। ਤਾਂ ਆਓ ਹੁਣ ਤੁਹਾਡੀ ਪਰਿਵਾਰ ਦੇ ਨਾਲ ਗੱਲਬਾਤ ਕਰਾਉਂਦੇ ਹਾਂ ਕਿ ਇਹੋ ਜਿਹੇ ਹਾਲਾਤ ਕਿਉਂ ਪੈਦਾ ਹੋਏ ਤੇ ਵਹੀਕਲ ਦੀ ਜੇਕਰ ਗੱਲ ਕਰੀਏ ਤਾਂ ਇਹ ਕਿਸ ਤਰੀਕੇ ਦੇ ਨਾਲ ਸੜ ਕੇ ਸਵਾਹ ਹੋ ਗਿਆ ਤੇ ਹੁਣ ਇਹਨਾਂ ਦੇ ਕੋਲ ਰੁਜ਼ਗਾਰ ਦਾ ਕੀ ਸਾਧਨ ਹੈ। ਸਾਰੀ ਵਾਰਤਾਲਾਪ ਆਪਾਂ ਤੁਹਾਨੂੰ ਵੀਡੀਓ ਦੇ ਰਾਹੀਂ ਦੱਸਾਂਗੇ। ਬਾਈ ਜੀ, ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਜ਼ਿਲ੍ਹਾ ਫਾਜ਼ਿਲਕਾ ਜੀ, pindpaakan ਜੀ।
ਕੀ ਨਾਮ ਕੀ ਹੈ?
ਗੁਰਵਿੰਦਰ ਸਿੰਘ ਜੀ।
ਬਈ ਇਹ ਅੱਜ ਜਿਹੜਾ ਹਾਦਸਾ ਵਾਪਰਿਆ ਕਿਸ ਤਰੀਕੇ ਨਾਲ ਵਾਪਰਿਆ, ਜਿਹੜਾ ਛੋਟਾ ਹਾਥੀ ਸੜ ਕੇ ਸਵਾਹ ਹੋ ਗਿਆ ਤੁਹਾਡਾ?
ਸਰ ਜੀ, ਮੈਂ ਜਦੋਂ ਗੰਗਾਨਗਰ ਟ੍ਰੈਫਿਕ ਪੁਲਿਸ ਨੇ ਫੜਿਆ ਸੀ, ਡਿਊਟੀ ਸਰ ਨੇ ਉੱਥੋਂ ਛੁਡਾ ਕੇ 25,000 ਰੁਪਇਆ ਜੁਰਮਾਨਾ ਭਰ ਕੇ ਲਈ ਉਹਨਾਂ ਸਮੇਂ ਜੀ।
ਅੱਛਾ।
ਤੇ ਉੱਥੋਂ ਮੈਂ ਲੈ ਕੇ ਤੇ ਮੋਹਲਾਂ ਦੇ ਰੱਤੇ ਟਿੱਬੇ ਦੇ ਸੰਨ 'ਚ ਵਾਟਰ ਬਾਕਸ ਕੋਲ ਗੱਡੀ ਨੂੰ ਅੱਗ ਲੱਗ ਗਈ।
ਅੱਛਾ, ਅੱਗ ਕਿਸ ਤਰੀਕੇ ਨਾਲ ਲੱਗੀ?
ਤਾਰ ਸਪਾਰਕ ਹੋ ਗਈ ਜੀ।
ਅੱਛਾ, ਇਹ ਸਾਰੀ ਫਿਰ ਉਦੋਂ ਹੀ ਮੌਕੇ ਤੇ ਹੀ ਸੜ ਗਈ ਸੀ?
ਹਾਂਜੀ, ਮੌਕੇ 'ਤੇ ਸਰ ਸੜ ਗਈ।
ਤੇ ਪਰਿਵਾਰ ਦਾ ਪੇਟ ਪਾਲਣ ਦੇ ਲਈ ਹੋਰ ਕੀ ਕੰਮ ਕਰਦੇ ਹੋ?
ਇਹੋ ਹੀ ਰੋਟੀ ਰੋਜੀ ਹੈ ਜੀ ਮੇਰੀ।
ਇਹੀ ਸੀ ਰੋਜੀ ਰੋਟੀ?
ਹਾਂਜੀ, ਹੋਰ ਕੋਈ ਮੇਰੀ ਰੋਟੀ ਰੋਜੀ ਨਹੀਂ ਹੈਗਾ ਜੀ।
ਹੋਰ ਕੋਈ ਸਾਧਨ ਕਮਾਈ ਦਾ ਕੋਈ ਜ਼ਮੀਨ ਜਾਇਦਾਦ ਕਿਹੜੀ ਜਾਤ ਨਾਲ ਸੰਬੰਧ ਰੱਖਦੇ ਹੋ?
ਨਾ, ਹੈ ਨਹੀਂ ਜੀ। ਜੱਟ ਸਿੱਖ ਹੈ ਜੀ।
ਜੱਟ ਸਿੱਖ। ਤੇ ਪਰਿਵਾਰ ਦੇ ਇਹੋ ਜਿਹੇ ਹਾਲਾਤ ਕਿੱਦਾਂ ਬਾਈ ਜੀ ਹੋ ਗਏ ਤੁਹਾਡੇ?
ਕਿ ਪਹਿਲਾਂ ਡੈਡੀ ਦੀ ਡੈਥ ਹੋ ਗਈ ਜੀ, ਉਹ ਤੋਂ ਬਾਅਦ ਮੇਰੇ ਘਰਦਿਆਂ ਦੀ ਡੈਥ ਹੋ ਗਈ ਗੁਰਦਿਆਂ ਕਾਰਨ, ਗੁਰਦਿਆਂ ਦੇ ਕੰਮ ਛੱਡ ਗਏ, ਲੀਵਰ ਵੀ ਕੰਮ ਛੱਡ ਗਿਆ। ਹੁਣ ਮੇਰੀ ਮਾਤਾ ਦੇ ਗੁਰਦੇ ਕੰਮ ਛੱਡੀ ਬੈਠੇ ਤੇ ਲੀਵਰ ਵੀ ਕੰਮ ਛੱਡੀ ਬੈਠਾ।
ਅੱਛਾ ਜੀ। ਕਿੰਨੇ ਮੈਂਬਰ ਹੋ ਪਰਿਵਾਰ 'ਚ?
ਹੁਣ ਇਸ ਟਾਈਮ ਅਸੀਂ ਚਾਰ ਹੈ, ਦੋ ਮੁੰਡੇ ਆ ਮੇਰੇ, ਇੱਕ ਮੇਰੀ ਮਾਤਾ ਹੈ।
ਹੂੰ। ਜਵਾਕ ਕਿੰਨੀ ਉਮਰ ਦੇ ਨੇ?
ਇੱਕ ਹੈਗਾ 8 ਸਾਲਾਂ ਦਾ, ਇੱਕ ਹੈਗਾ 10 ਸਾਲਾਂ ਦਾ, ਸਾਹਮਣੇ ਨਿੱਕੇ ਨਿੱਕੇ ਸਾਡੇ।
ਪੜ੍ਹਾਈ ਚੱਲਦੀ ਹੈ ਕਿ?
ਹਾਂ, ਪੜ੍ਹਾਈ ਕਰਦੇ ਆ ਜੀ। ਹੁਣ ਹਾਂ, ਮੈਂ ਹੀ ਲਿਆਉਂਦਾ ਰੋਟੀ ਪਾਣੀ, ਮੈਂ ਪਕਾ ਕੇ ਤੇ ਮੈਂ ਹੀ ਜਵਾਕਾਂ ਨੂੰ ਸਕੂਲੇ ਘੱਲਣਾ ਹੁੰਦਾ ਜੀ।
ਤੇ ਫਿਰ ਤੁਸੀਂ ਕਮਾ ਕੇ ਲਿਆਉਂਦੇ ਹੋ? ਹੁਣ ਇਹ ਤਾਂ ਬਾਈ ਜੀ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਸੜ ਕੇ ਸੁਆਹ ਹੋ ਗਿਆ ਜਿਹੜਾ ਕਮਾਈ ਦਾ ਸਾਧਨ ਸੀ, ਹੁਣ ਫਿਰ ਕਿੱਦਾਂ ਚੱਲਦਾ?
ਹੁਣ ਸਰ ਜੀ ਕੁਛ ਨਹੀਂ, ਹੁਣ ਤਾਂ ਮੈਂ ਤਾਂ ਕਹਿੰਦਾ ਕੋਈ ਮੇਰੀ ਮਦਦ ਕਰ ਦੇ।
ਕਈ ਹੁੰਦੀਆਂ ਨੇ ਸੰਸਥਾਵਾਂ ਜਿਹੜੀਆਂ ਇਹੋ ਜਿਹੇ ਪਰਿਵਾਰਾਂ ਦੀ ਮਦਦ ਕਰਦੀਆਂ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਕਹਿਣਾ ਸਰ ਜੀ ਮੇਰੀ ਜ਼ਰੂਰੀ ਮਦਦ ਕੀਤੀ ਜਾਵੇ, ਮੇਰੀ ਮਾਂ ਬੱਚਿਆਂ ਵੱਲ ਵੇਖ ਕੇ ਤੇ ਮੇਰੇ ਵੱਲ ਵੇਖ ਕੇ ਮਦਦ ਕੀਤੀ ਜਾਵੇ, ਮੇਰੀ ਮਾਤਾ ਵੱਲ ਵੇਖ ਕੇ।
ਜਿਹੜੀ ਮਾਤਾ ਤੁਹਾਡੀ, ਉਹਨਾਂ ਦੀ ਕਾਹਦੀ ਦਵਾਈ ਚੱਲਦੀ ਹੈ?
ਗੁਰਦੇ ਵੀ ਕੰਮ ਛੱਡੀ ਬੈਠੇ ਤੇ ਲੀਵਰ ਵੀ ਕੰਮ ਛੱਡੀ ਬੈਠਾ ਹੈ।
ਕਿੱਥੇ ਚੱਲਦਾ ਇਲਾਜ ਉਹਨਾਂ ਦਾ?
ਹਬੋਰੋਂ ਜੀ।
ਕਿਹੜੇ ਹਸਪੀਟਲ?
ਸ੍ਰੀ ਸੇਠੀ ਦਾ ਹਸਪਤਾਲ ਹੈ।
ਅੰਕਲ ਜੀ, ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਸੁੱਚਾ ਸਿੰਘ ਆ, pindpaakan ਦੇ ਰਹਿਣ ਵਾਲੇ ਹਾਂ।
ਆ ਪਰਿਵਾਰ ਦੇ ਜੋ ਹਾਲਾਤ ਨੇ, ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਕਹਿਣਾ ਕੀ ਹੈ ਜੀ, ਇਹ ਬਹੁਤ ਬੁਰੀ ਇਹਨਾਂ ਦੇ ਨਾਲ ਘਟਨਾ ਜਿਹੜੀ ਇਹ ਵਾਪਰੀ ਹੈ।
ਹੂੰ।
ਪਹਿਲਾਂ ਇਹਦੇ ਡੈਡੀ ਦੀ ਡੈਥ ਹੋ ਗਈ।
ਹੂੰ।
ਪਹਿਲਾਂ ਇਹਨੇ ਕਾਫੀ ਇਹਨਾਂ ਦਾ ਇਲਾਜ ਕਰਾਇਆ ਤੇ ਬਿਮਾਰ ਵੀ ਰਹੇ ਬਹੁਤ ਜ਼ਿਆਦਾ। ਉਸ ਤੋਂ ਬਾਅਦ ਆ ਇਹਦੀ ਘਰ ਦੀ ਥੋੜ੍ਹਾ ਜਿਹਾ ਸਮਾਂ 6 ਮਹੀਨੇ ਪਏ,
ਹੂੰ।
ਘਰ ਦੇ ਬਿਮਾਰ ਹੋ ਗਏ ਤੇ ਉਹਦੀ ਦਵਾਈ ਦਾਰੂ ਚੱਲਦਾ ਰਿਹਾ
ਹੂੰ।
ਤੇ ਬਹੁਤ ਇਹਨਾਂ ਦੇ ਵਿਚਾਰਿਆਂ ਦੇ ਉੱਤੇ ਕਸ਼ਟ ਆਇਆ ਜਿਹੜਾ।
ਅੱਛਾ ਜੀ।
ਥੋੜ੍ਹੇ ਸਮੇਂ ਬਾਅਦ ਉਹਦੀ ਮੌਤ ਹੋ ਗਈ।
ਇਹਨਾਂ ਦੀ ਵਾਈਫ ਦੀ?
ਹਾਂਜੀ, ਇਹਨਾਂ ਦੀ ਵਾਈਫ ਦੀ।
ਅੱਛਾ।
ਦੋ ਬੱਚੇ ਇਹਦੇ ਛੋਟੇ ਛੋਟੇ, ਮਾਤਾ ਬਜ਼ੁਰਗ ਹੈ ਵਿਚਾਰੀ, ਅੱਖਾਂ ਦਾ ਉਹਨੇ ਆਪਰੇਸ਼ਨ ਕਰਾਇਆ ਸੀ ਤੇ ਅੱਖਾਂ ਤੋਂ ਵੀ ਜਿਹੜਾ ਚੰਗੀ ਤਰ੍ਹਾਂ ਨਹੀਂ ਉਹਨੂੰ ਦਿਖਦਾ।
ਹੂੰ। ਹੂੰ। ਅੱਛਾ ਜੀ।
ਮਸਾਂ ਹੀ ਵੀ ਮੰਨ ਕੇ ਚਲੋ ਵੀ ਰੋਟੀ ਪਕਾ ਕੇ ਇਹਨਾਂ ਨੂੰ ਤਿੰਨਾਂ ਜੀਆਂ ਨੂੰ ਖਵਾਉਂਦੀ ਹੈ।
ਹੂੰ।
ਤੇ ਹਾਲਾਤ ਜਿਹੜੇ ਆ, ਇਹ ਗੱਡੀ ਤੇ ਇਹਦਾ ਰੁਜ਼ਗਾਰ ਸਾਰਾ ਚੱਲਦਾ ਸੀ।
ਹੂੰ।
ਇਹ ਗੱਡੀ ਚਲੋ ਆਪਦੀ ਚਲਾਉਂਦਾ ਸੀ, ਰੋਟੀ ਪਾਣੀ ਜਿੰਨਾ ਵੀ ਕਮਾਈ ਸੀ ਥੋੜ੍ਹਾ ਬਾਹਲਾ ਚੱਲਦਾ ਸੀ। ਤੇ ਆਹ ਘਰ ਤਾਂ ਤੁਸੀਂ ਵੇਖੀ ਜਾਂਦੇ ਕਿੰਨਾ ਹਾਲਾਤ ਖਰਾਬ ਨੇ।
ਹੂੰ।
ਕੋਈ ਬਹਿਣ ਯੋਗ ਇੰਨੀ ਕੋਈ ਵਧੀਆ ਥਾਂ ਨਹੀਂ ਹੈਗੀ, ਕੋਈ ਪ੍ਰਬੰਧ ਨਹੀਂ ਹੋਣਾ, ਇਹਦੇ ਕੋਲ ਕੋਈ ਸਾਧਨ ਨਹੀਂ ਗਾ।
ਹੂੰ ਹੂੰ।
ਤੇ ਮੈਂ ਤਾਂ ਇਹੋ ਹੀ ਆਣਾ ਵੀ ਚਲੋ ਜੇ ਕੋਈ ਦਾਨੀ ਸੱਜਣ ਜਾਂ ਹੁਣ ਪਿੰਡ ਦੇ ਸੱਜਣ ਵੀ ਕਹਿੰਦੇ ਨੇ ਵੀ ਸਾਰੇ ਰਲ ਮਿਲ ਕੇ ਤੇ ਇਹਦੀ ਮਦਦ ਕਰਾਂਗੇ।
ਪਿੰਡ ਤਰਫੋਂ?
ਪਿੰਡ ਤਰਫੋਂ ਵੀ।
ਹੂੰ।
ਪਿੰਡ ਦੇ ਵੀ ਇੱਕ ਦਿਨ ਹੋਈ ਮੀਟਿੰਗ, ਮੇਰੇ ਨਾਲ ਵੀ ਗੱਲ ਚੱਲੀ ਤੇ ਅਸੀਂ ਆਖਿਆ ਵੀ ਚਲੋ ਸਾਰੇ ਜਾਣੇ ਰਲ ਮਿਲ ਕੇ ਜਿੰਨੇ ਜੋਗੇ ਹੈਗੇ ਤੇਰੀ ਮਦਦ ਕਰਾਂਗੇ, ਤੇ ਤੂੰ ਆਪਦੀ ਗੱਡੀ ਬਣਵਾ ਤੇ ਆਪਦਾ ਜਿਹੜਾ ਰੁਜ਼ਗਾਰ ਆ ਉਹ ਤੋਰ।
ਹੂੰ। ਹੂੰ ਹੂੰ। ਹੂੰ।
ਛੋਟੇ ਬੱਚੇ ਵਿਚਾਰੇ ਸਰਕਾਰੀ ਸਕੂਲ 'ਚ ਪੜ੍ਹਦੇ।
ਭਾਈ ਇਹ ਗੱਡੀ ਦਾ ਕੋਈ ਬੀਮਾ ਨਹੀਂ ਸੀ ਹੈਗਾ?
ਗੱਡੀ ਦਾ ਬੀਮਾ ਨਹੀਂ ਸੀ ਮੇਰੇ ਹਿਸਾਬ ਨਾਲ।
11 ਤਰੀਕ ਨੂੰ ਡੇਟ ਲੰਘ ਗਈ, 12 ਤਰੀਕ ਨੂੰ ਅੱਗ ਲੱਗੀ ਹੈ।
ਹੂੰ।
ਉਹਦੇ ਕਾਰਨ ਬੀਮਾ ਮਿਲਿਆ ਨਹੀਂ ਮੈਨੂੰ।
ਤੇ ਹੁਣ ਤੇ ਆਪਾਂ ਇਹੋ ਹੀ ਮੰਗ ਕਰਦੇ ਹਾਂ ਪ੍ਰਸ਼ਾਸਨ ਅੱਗੇ ਵੀ ਜੋ ਵੀ ਕੋਈ ਜਾਂ ਕੋਈ ਦਾਨੀ ਸੱਜਣ ਆ ਜਾਂ ਕੋਈ ਸੰਸਥਾ ਵਾਲਾ, ਹਾਂਜੀ, ਤੇ ਚਲੋ ਇਹਦੀ ਮਦਦ ਕੀਤੀ ਜਾਵੇ, ਇਹਦੀ ਗੱਡੀ ਇੱਕ ਵਾਰ ਬਣ ਜਾਵੇ, ਬਣ ਕੇ ਤੇ ਚਲੋ ਆਪਦੇ ਕੰਮ ਤੇ ਤੁਰ ਪਵੇ ਤੇ ਆਪਦਾ ਜਿਹੜਾ ਰੁਜ਼ਗਾਰ ਹੈ ਇਹਦਾ ਅੱਗੇ ਦੀ ਤਰ੍ਹਾਂ ਚਲੋ ਚੱਲ ਪਵੇ ਤੇ ਬੱਚੇ ਜਿਹੜੇ ਆਪਦਾ ਕੋਈ ਮਾੜਾ ਮੋਟਾ ਪੜ੍ਹਾਈ ਦਾ ਸਾਧਨ ਇਹਨਾਂ ਨਾਲ ਚੱਲਦਾ ਰਹੂ ਤੇ ਰੁਜ਼ਗਾਰ ਜਿਹੜਾ ਇਹਦਾ ਬਣਿਆ ਰਹੇ।
ਕਈ ਸੰਸਥਾਵਾਂ ਹੁੰਦੀਆਂ ਨੇ ਅੰਕਲ। ਹੂੰ ਹੂੰ। ਹੂੰ ਹੂੰ। ਹੂੰ ਹੂੰ। ਠੀਕ।
ਆਪਾਂ ਇਹੋ ਹੀ ਮੰਗ ਕਰਦੇ ਹਾਂ ਇਹਦੇ ਬਦਲੇ।
ਠੀਕ।